ਸਾਰੇ ਮੁਲਾਜ਼ਮ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਪੈਨਸ਼ਨਰ ਦੇ ਲਈ ਇੱਕ ਵੱਡੀ ਅਪਡੇਟ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੀ ਸੁਣਵਾਈ ਤੋਂ ਪਹਿਲਾਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਗੱਲ ਕਰ ਲਈਏ ਮੁਲਾਜ਼ਮਾਂ ਦੇ ਜਿਹੜੇ ਪੈਂਡਿੰਗ ਪਏ ਸਾਢੇ ਪੰਜ ਸਾਲਾਂ ਦੇ ਜਿਹੜੇ ਬਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦੇ ਬਕਾਏ ਦੇ ਉੱਤੇ ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ। ਸੋ ਇਸੇ ਚੀਜ਼ ਨੂੰ ਲੈ ਕੇ ਇੱਕ ਮੀਟਿੰਗ ਜਿਹੜੀ ਹੈ ਰੱਖੀ ਗਈ ਸੀ ਪੰਜਾਬ ਸਬ ਕਮੇਟੀ ਦੀ, ਜਿਸ ਦੇ ਵਿੱਚ ਮੁਲਾਜ਼ਮਾਂ ਦੀਆਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਦੇ ਬਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦੇ ਏਰੀਅਰ ਨੂੰ ਲੈ ਕੇ ਇੱਕ ਨਵਾਂ ਫੈਸਲਾ ਜਿਹੜਾ ਹੈ ਕੀਤਾ ਗਿਆ ਹੈ। ਸੋ ਇਸੇ ਦੇ ਵਿੱਚ ਕੀ ਕੁਝ ਹੋਇਆ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕਿਹੜਾ ਫੈਸਲਾ ਆਇਆ ਨਿਕਲ ਕੇ, ਮੁਲਾਜ਼ਮਾਂ ਨੂੰ ਉਹਨਾਂ ਦਾ ਜਿਹੜਾ ਪੈਂਡਿੰਗ ਪਿਆ ਬਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦਾ ਏਰੀਅਰ ਉਹ ਕਦੋਂ ਅਤੇ ਕਿਵੇਂ ਦਿੱਤਾ ਜਾਵੇਗਾ, ਸੋ ਸਾਰੀ ਹੀ ਜਾਣਕਾਰੀ ਜਿਹੜੀ ਦਵਾਂਗੇ ਇਸ ਵੀਡੀਓ ਦੇ ਵਿੱਚ। ਦੋਸਤੋ, ਜਿਹੜੀ ਇਹ ਵੀਡੀਓ ਦੇ ਵਿੱਚ ਜਿਹੜੇ ਪੰਜਾਬ ਦੇ ਜਿਹੜੇ ਪੋਲੀਟੀਕਲ ਐਡੀਟਰ ਨੇ, ਉਹਨਾਂ ਨੇ ਲਾਈਵ ਹੋ ਕੇ ਮੁਲਾਜ਼ਮਾਂ ਨੂੰ ਵੱਡਾ ਅਪਡੇਟ ਜਿਹੜਾ ਦਿੱਤਾ ਹੈ। ਸੋ ਸਾਰੀ ਹੀ ਜਾਣਕਾਰੀ ਜਿਹੜੀ ਉਹਨਾਂ ਨੇ ਲਾਈਵ ਹੋ ਕੇ ਸਾਰੀ ਹੀ ਦਿੱਤੀ, ਤੁਸੀਂ ਵੀ ਅੱਗੇ ਦੇਖ ਸਕਦੇ ਹੋ।
ਪੈਨਸ਼ਨ ਦਿਵਸ ਹੈ ਔਰ ਪੈਨਸ਼ਨਰ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੈਨਸ਼ਨ ਡੇ ਮਨਾ ਰਹੇ ਨੇ, ਜਿਸ ਤਹਿਤ ਵੱਖ-ਵੱਖ ਜਿਹੜੇ ਸਮਾਗਮ ਚੱਲ ਰਹੇ ਨੇ ਪੈਨਸ਼ਨਾਂ ਦੇ, ਉਹਦੇ ਵਿੱਚ ਪੈਨਸ਼ਨਰ ਆਪਣੇ ਆਪਣੀਆਂ ਮੰਗਾਂ ਦੀ ਚਰਚਾ ਕਰ ਰਹੇ ਨੇ, ਸਰਕਾਰ ਦੇ ਨਜ਼ਰੀਏ ਦੇ ਜਿਹੜੀ ਹੈ ਪੂਰੀ ਝਾਤ ਪਾ ਰਹੇ ਔਰ ਐਨਾਲਿਸਿਸ ਕੀਤਾ ਜਾ ਰਿਹਾ ਪੈਨਸ਼ਨ ਦਿਵਸ ਮੌਕੇ ਵੀ ਜਿਹੜਾ ਏਰੀਅਰ ਰੁਕਿਆ ਜਾਂ ਜਿਹੜੇ ਡੀਏ ਦੀਆਂ ਕਿਸ਼ਤਾਂ ਰੁਕੀਆਂ ਨੇ ਜਾਂ ਦੋ ਪੁਆਇੰਟ ਉਨਾਹਠ ਅੰਕ ਦਾ ਜਿਹੜਾ ਮੁੱਦਾ ਜਾਂ ਹੋਰ ਜਿਹੜੇ ਮੁੱਦੇ ਨੇ, ਉਹਨਾਂ ਨੂੰ ਕਿਵੇਂ ਹੱਲ ਕੀਤਾ ਹੈ। ਔਰ ਇਸੇ ਦੌਰਾਨ ਜਿਹੜੀ ਪੈਨਸ਼ਨਰ ਔਰ ਮੁਲਾਜ਼ਮ ਜਿਹੜੇ ਨੇ ਸੱਤ ਲੱਖ ਦੇ ਕਰੀਬ, ਉਹਨਾਂ ਦੀ ਪੂਰੀ ਅੱਖ ਅਠਾਰਾਂ ਦਸੰਬਰ ਤੇ ਲੱਗੀ ਹੈ, ਕਿਉਂਕਿ ਹੁਣ ਇਹ ਮਾਮਲਾ ਜਿਹੜਾ ਏਰੀਅਰ ਦਾ ਖਾਸ ਕਰਕੇ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਸਾਢੇ ਪੰਜ ਸਾਲ ਦਾ ਕੋਰਟ 'ਚ ਚੱਲ ਰਿਹਾ। ਪਿਛਲੀ ਡੇਟ ਚਾਰ ਦਸੰਬਰ ਸੀ, ਪਰ ਪੰਜਾਬ ਸਰਕਾਰ ਨੇ ਹੋਰ ਸਮਾਂ ਮੰਗਿਆ ਸੀ ਔਰ ਹਾਈ ਕੋਰਟ ਨੇ ਅਠਾਰਾਂ ਦਸੰਬਰ ਦਾ ਸਮਾਂ ਦਿੱਤਾ ਸੀ। ਤੋ ਪੈਨਸ਼ਨਰ ਦੀ ਬਹੁਤ ਵੱਡੀ ਅੱਖ ਲੱਗੀ ਹੈ ਵੀ ਅਠਾਰਾਂ ਦਸੰਬਰ ਨੂੰ ਕੋਈ ਵੱਡਾ ਫੈਸਲਾ ਆ ਸਕਦਾ। ਪਰ ਦੂਸਰੇ ਪਾਸੇ ਪੰਜਾਬ ਸਕੱਤਰੇਤ ਦੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਪੰਜਾਬ ਸਰਕਾਰ ਵੀ ਇਸ ਮੁੱਦੇ ਨੂੰ ਲੈ ਕੇ ਬਹੁਤ ਐਕਟਿਵ ਹੈ, ਬਹੁਤ ਸਰਗਰਮ ਹੈ ਔਰ ਏਰੀਅਰ ਦੇਣ ਬਾਰੇ ਜਿਹੜੀਆਂ ਤਜਵੀਜ਼ਾਂ ਬਣਾਈਆਂ ਜਾ ਰਹੀਆਂ ਨੇ, ਜਿਹੜੀ ਚਰਚਾ ਕੀਤੀ ਜਾ ਰਹੀ ਹੈ, ਇੱਕ ਪਾਸੇ ਤੇ ਅਫਸਰਸ਼ਾਹੀ ਜਿਹੜੀ ਹੈ ਉਹ ਆਪਣੇ ਪੱਧਰ ਤੇ ਚਰਚਾ ਕਰ ਰਹੀ ਹੈ, ਖਾਸ ਕੇ ਖਾਸ ਕਰਕੇ ਵਿੱਤ ਵਿਭਾਗ ਦੇ ਉੱਚ ਅਧਿਕਾਰੀ, ਤੇ ਦੂਸਰੇ ਪਾਸੇ ਸਰਕਾਰ ਮੰਤਰੀ ਪੱਧਰ ਤੇ ਵੀ ਇਹਦੇ ਤੇ ਚਰਚਾ ਚੱਲ ਰਹੀ ਹੈ। ਜਿਹੜੀ ਹੋਰ ਗੱਲ ਨਿਕਲ ਕੇ ਬਾਹਰ ਆਈ ਹੈ ਵੀ ਹਾਈ ਕੋਰਟ ਨੇ ਜਿਹੜੀਆਂ ਡਾਇਰੈਕਸ਼ਨਾਂ ਦਿੱਤੀਆਂ ਸੀ ਪੰਜਾਬ ਸਰਕਾਰ ਨੂੰ ਵੀ ਇੱਕ ਪਾਸੇ ਤੇ ਪੈਨਸ਼ਨਾਂ ਦੀ ਜਿਹੜੀ ਏਰੀਅਰ ਰੋਕੇ ਪਏ ਨੇ ਔਰ ਦੂਸਰੇ ਪਾਸੇ ਸਰਕਾਰ ਜਿਹੜੀ ਖਰਚੇ ਕਰਦੀ ਹੈ ਔਰ ਵੱਖ-ਵੱਖ ਤਰ੍ਹਾਂ ਦੇ ਖਰਚਿਆਂ ਦੀ ਜਾਣਕਾਰੀ ਹਾਈ ਕੋਰਟ ਨੇ ਮੰਗੀ ਸੀ, ਕਿਹਾ ਸੀ ਇਹਦੇ ਬਾਰੇ ਐਫੀਡੇਵਿਟ ਦਿੱਤਾ ਜਾਵੇ, ਹਲਫਨਾਮਾ ਦਿੱਤਾ ਜਾਵੇ। ਜੋ ਪਤਾ ਲੱਗਾ ਵੀ ਇਸ ਮਾਮਲੇ 'ਚ ਸਰਕਾਰ ਵੱਖਰੇ ਤੌਰ ਤੇ ਹਾਈ ਕੋਰਟ 'ਚ ਜਾ ਕੇ ਤੇ ਇਸ ਮੁੱਦੇ ਤੇ ਰਾਹਤ ਹਾਸਲ ਕਰਨ ਦਾ ਯਤਨ ਕਰ ਰਹੀ ਹੈ। ਪਰ ਨਾਲ ਇਹ ਵੀ ਬਹੁਤ ਵੱਡੀ ਸਾਰੇ ਮੁਲਾਜ਼ਮਾਂ ਦੀ ਅੱਖ ਲੱਗੀ ਹੈ ਕਿ ਕੱਲ ਅਠਾਰਾਂ ਦਸੰਬਰ ਨੂੰ ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਏਰੀਅਰ ਦੇਣ ਬਾਰੇ ਕਿੱਦਾਂ ਦੀ ਤਜਵੀਜ਼ ਜਿਹੜੀ ਨਵੀਂ ਲੈ ਕੇ ਆਉਂਦੀ ਹੈ, ਕਿੰਨੀਆਂ ਕਿਸ਼ਤਾਂ ਦੇਣਾ ਚਾਹੇਗੀ। ਪੈਨਸ਼ਨਰ ਤੇ ਮੁਲਾਜ਼ਮਾਂ ਦਾ ਜਿਹੜਾ ਛੇਵੇਂ ਤਨਖਾਹ ਕਮਿਸ਼ਨ ਦੀ ਰਿਵੀਜ਼ਨ ਦਾ ਏਰੀਅਰ ਹੈ, ਉਹਦੀ ਵੰਡ ਬਹੁਤ ਭਾਰੀ ਹੈ। ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦਾ ਏਰੀਅਰ ਜਿਹੜਾ ਹੈ, ਬੈਲੈਂਸ ਹੈ, ਦੇਣਾ ਬਣਦਾ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ। ਇਹ ਰੂਪ ਜੇ ਕਹਿ ਲਈਏ ਕਿ ਸਰਕਾਰ ਉੱਪਰ ਮੁਲਾਜ਼ਮਾਂ ਦਾ ਕਰਜ਼ਾ ਜਿਹੜਾ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦਾ ਹੈ, ਤੇ ਜੇ ਇਹਦੇ ਵਿਸਥਾਰ ਚ ਜਾਈਏ ਤੇ ਜਿਹੜੇ ਰਿਟਾਇਰਡ EMPLOYEE ਨੇ, ਉਹਨਾਂ ਦੀ ਇਨ ਲੀਵ ਇਨਕੈਸ਼ਮੈਂਟ ਦਾ ਏਰੀਅਰ ਹੀ ਇਕੱਲਾ ਜਿਹੜਾ ਹੈ ਸਾਢੇ ਪੰਜ ਸਾਲਾਂ ਦਾ ਤਿੰਨ ਸੌ ਪੰਤਾਲੀ ਕਰੋੜ ਰੁਪਏ ਬਣਦਾ। ਇਸੇ ਤਰ੍ਹਾਂ ਮੁਲਾਜ਼ਮਾਂ ਦੀ ਜਿਹੜੀ ਪੇ ਰਿਵੀਜ਼ਨ ਹੋਈ, ਉਹਦਾ ਏਰੀਅਰ ਪਚਵੰਜਾ ਸੌ ਅਠਾਸੀ ਕਰੋੜ ਰੁਪਏ ਬਣਦਾ। ਔਰ ਇਸੇ ਤਰ੍ਹਾਂ ਪੈਨਸ਼ਨਰਾਂ ਦੀ ਜਿਹੜੀ ਪੈਨਸ਼ਨ ਰਿਵਾਈਜ਼ ਹੋਈ, ਉਹਦਾ ਏਰੀਅਰ ਬਹੱਤਰ ਸੌ ਛਪੰਜਾ ਕਰੋੜ ਰੁਪਏ ਬਣਦਾ। ਤੇ ਇੱਕ ਯੂਜੀਸੀ ਸਕੇਲ ਲਾਗੂ ਕਰਨ ਨਾਲ ਜਿਹੜਾ ਸਰਕਾਰ ਉੱਪਰ ਨੌ ਸੌ ਕਰੋੜ ਦਾ ਜਿਹੜਾ ਬੋਝ ਪਏਗਾ। ਇਹ ਟੋਟਲ ਫਿਗਰ ਜਿਹੜੀ ਚੌਦਾਂ ਹਜ਼ਾਰ ਉਨਾਨਵੇਂ ਕਰੋੜ ਰੁਪਏ ਬਣਦੀ ਹੈ। ਔਰ ਇਸ ਤੋਂ ਇਲਾਵਾ ਜਿਹੜਾ ਏਰੀਅਰ ਡੀਏ ਤੇ ਡੀਆਰ ਦਾ EMPLOYEE ਤੇ ਪੈਨਸ਼ਨਰ, ਉਹ ਇਕਤਾਲੀ ਸੌ ਉਨਤਾਲੀ ਕਰੋੜ ਰੁਪਏ ਦਾ ਬਣਦਾ ਹੈ। ਔਰ ਖੁਦ ਪੰਜਾਬ ਸਰਕਾਰ ਦੀਆਂ ਜਿਹੜੀਆਂ ਫਿਗਰ ਨੇ, ਅੰਕੜੇ ਸਾਡੇ ਕੋਲ ਆਏ ਨੇ, ਉਹਦੇ ਮੁਤਾਬਕ ਕੁੱਲ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਏਰੀਅਰ ਜਿਹੜਾ ਉਹ ਦੇਣਾ ਬਣਦਾ। ਹੁਣ ਸਰਕਾਰ ਇਹ ਏਰੀਅਰ ਇੱਕ ਯੁਕਤ ਇੱਕੋ ਵਾਰੀ।